ਦਬੂੜੀ ਦੇ ਵਿੱਚ ਜੋ ਨਵੋਦਿਆ ਸਕੂਲ ਹੈਗਾ, ਨਵੋਦਿਆ ਸਕੂਲ ਦੇ ਵਿੱਚ ਦੱਸਿਆ ਜਾ ਰਿਹਾ ਕਿ 400 ਦੇ ਕਰੀਬ ਜਿਹੜੇ ਬੱਚੇ ਨੇ ਉਹ ਅਜੇ ਤੱਕ ਫਸੇ ਹੋਏ ਨੇ। ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚੇ ਜਿਹੜੇ ਆ ਕੇ ਪੜ੍ਹਦੇ ਹੈਗੇ ਨੇ, ਕਿਉਂਕਿ ਉੱਥੇ ਹੀ ਹੋਸਟਲ ਹੈਗਾ, ਹੋਸਟਲ ਦੇ ਵਿੱਚ ਹੀ ਬੱਚੇ ਰਹਿੰਦੇ ਹੈਗੇ ਨੇ। ਲੇਕਿਨ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਘਰ ਜਿਹੜਾ ਵਾ ਨਹੀਂ ਪਹੁੰਚਾਇਆ ਗਿਆ।
ਬਹੁਤ ਪਰੇਸ਼ਾਨ ਹੈ ਸਰ ਬੱਚੇ ਸਾਡੇ। ਅਸੀਂ ਗਏ ਸੀ ਅੱਗੇ, ਪੈਦਲ ਵੀ ਗਏ ਸੀ, ਲੱਕ ਤੋਂ ਉੱਪਰ ਪਾਣੀ ਹੈ, ਇੱਥੇ ਅਸੀਂ ਜਾ ਨਹੀਂ ਸਕਦੇ। ਘੰਟੇ ਲੱਗ ਗਏ ਉਹਨਾਂ ਨੂੰ ਜਾਣ ਵਾਸਤੇ ਅਜੇ, ਲੇਕਿਨ ਜਾਨ ਬੱਚੇ ਕੱਢਣ ਦਾ ਕੋਈ ਸਾਧਨ ਨਹੀਂ ਬਣ ਰਿਹਾ।
ਸਰ, ਮੈਂ ਤਾਂ ਉਹਨਾਂ ਨੂੰ ਕੱਲ੍ਹ ਵੀ ਕਾਲ ਕੀਤੀ ਸੀ ਕਿ ਮੈਂ ਆਪਣਾ ਬੱਚੇ ਨੂੰ ਜਾ ਕੇ ਲੈ ਆਵਾਂ, ਤੇ ਕਹਿੰਦੇ ਨਹੀਂ, ਇਹ ਸੇਫ ਹੈ, ਕੋਈ ਗੱਲ ਨਹੀਂ ਹੈ ਇਦਾਂ ਦੀ।
ਉਹਨਾਂ ਨੇ ਲਿਆਂਦੀ ਹੈ, ਕੋਈ ਬੋਟ ਨਹੀਂ ਆਈ, ਕੋਈ ਸਹੂਲਤ ਨਹੀਂ ਮਿਲੀ ਹੈ। ਪ੍ਰਿੰਸੀਪਲ ਸਰ ਨੂੰ ਜੇ ਫੋਨ ਕਰਦੇ, ਉਹ ਫੋਨ ਨਹੀਂ ਚੁੱਕਦੇ, ਕੋਈ ਟੀਚਰ ਫੋਨ ਨਹੀਂ ਚੁੱਕਦਾ ਪਿਆ।
ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈਗਾ, ਜਿਸ ਕਰਕੇ ਦਬੂੜੀ ਦੇ ਵਿੱਚ ਜੋ ਨਵੋਦਿਆ ਸਕੂਲ ਹੈਗਾ, ਨਵੋਦਿਆ ਸਕੂਲ ਦੇ ਵਿੱਚ ਦੱਸਿਆ ਜਾ ਰਿਹਾ ਕਿ 400 ਦੇ ਕਰੀਬ ਜਿਹੜੇ ਬੱਚੇ ਨੇ ਉਹ ਅਜੇ ਤੱਕ ਫਸੇ ਹੋਏ ਨੇ, ਕਿਉਂਕਿ ਨਵੋਦਿਆ ਸਕੂਲ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚੇ ਜਿਹੜੇ ਆ ਕੇ ਪੜ੍ਹਦੇ ਹੈਗੇ ਨੇ, ਕਿਉਂਕਿ ਉੱਥੇ ਹੀ ਹੋਸਟਲ ਹੈਗਾ, ਹੋਸਟਲ ਦੇ ਵਿੱਚ ਹੀ ਬੱਚੇ ਰਹਿੰਦੇ ਹੈਗੇ ਨੇ। Punjab ਸਰਕਾਰ ਦੇ ਵੱਲੋਂ 30 ਤਰੀਕ ਤੱਕ ਛੁੱਟੀਆਂ ਜਿਹੜੀਆਂ ਨਾ ਐਲਾਨ ਕਰ ਦਿੱਤਾ ਗਿਆ, ਲੇਕਿਨ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਘਰ ਜਿਹੜਾ ਵਾ ਨਹੀਂ ਪਹੁੰਚਾਇਆ ਗਿਆ, ਜਿਸ ਕਰਕੇ ਮਾਪੇ ਕਾਫੀ ਪਰੇਸ਼ਾਨ ਨੇ। ਮਾਪਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਦੇ ਨਾਲ ਗੱਲ ਹੋ ਚੁੱਕੀ ਹੈ, ਲੇਕਿਨ ਅਜੇ ਤੱਕ ਬੱਚਿਆਂ ਨੂੰ ਜਿਹੜਾ ਵਾ ਬਾਹਰ ਨਹੀਂ ਕੱਢਿਆ ਗਿਆ। ਥੱਲੜੀ ਮੰਜ਼ਿਲ ਜਿਹੜੀ ਹੈਗੀ, ਥੱਲੇ ਤੱਕ ਪੂਰਾ ਪਾਣੀ ਜਿਹੜਾ ਵਾ ਭਰ ਚੁੱਕਾ ਵਾ। ਹੁਣ ਬੱਚਿਆਂ ਨੂੰ ਜਿਹੜਾ ਵਾ ਦੂਸਰੀ ਮੰਜ਼ਿਲ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ, ਲੇਕਿਨ ਮਾਪੇ ਕਾਫੀ ਪਰੇਸ਼ਾਨ ਨੇ। ਮਾਪਿਆਂ ਦਾ ਕਹਿਣਾ ਹੈਗਾ ਕਿ ਜਲਦ ਤੋਂ ਜਲਦ ਉਹਨਾਂ ਦੇ ਬੱਚਿਆਂ ਨੂੰ ਆਪਣੇ ਜਗ੍ਹਾ ਤੇ ਜਿਹੜਾ ਸੁਰੱਖਿਅਤ ਜਿਹੜਾ ਕੱਢਿਆ ਜਾਵੇ। ਇੱਥੋਂ ਕੁਝ ਦੂਰੀ ਤੇ ਹੀ ਨਵੋਦਿਆ ਸਕੂਲ ਹੈਗਾ, ਲੇਕਿਨ ਚਾਰੋਂ ਤਰਫ ਪਾਣੀ ਭਰਨ ਦੇ ਕਰਕੇ ਇਹ ਜਿਹੜਾ ਨਵੋਦਿਆ ਸਕੂਲ ਦੇ ਤੱਕ ਪ੍ਰਸ਼ਾਸਨ ਜਿਹੜਾ ਵਾ ਨਹੀਂ ਪਹੁੰਚ ਪਾ ਰਿਹਾ। ਹਾਲਾਂਕਿ ਹੁਣ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਦੇ ਵੱਲੋਂ ਵੋਟਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਤਾਂ ਜੋ ਬੱਚਿਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢਿਆ ਜਾਵੇ ਸਕੇ। ਇੱਥੇ ਕੁਝ ਲੋਕ ਮੇਰੇ ਨਾਲ ਨੇ। ਭਾਈ, ਦੱਸ ਦਿਓ ਜੀ ਕੀ ਹਾਲਾਤ ਬਣੇ ਹੋਏ ਨੇ, ਤਾਂ ਜੇ ਬੱਚੇ ਕਿੰਨੇ ਬੱਚੇ ਫਸੇ ਹੋਏ ਨੇ?
ਅਜੇ ਸਰ ਮੈਨੂੰ ਲੱਗਦਾ ਸਾਰੇ ਬੱਚੇ ਨੇ, 400 ਬੱਚਾ ਉੱਥੇ ਹੀ ਅਜੇ ਹੈਗਾ, ਕੋਈ ਬੱਚਾ ਅਜੇ ਨਿਕਲਿਆ ਨਹੀਂ ਹੈ। ਅਸੀਂ ਸਵੇਰ ਦੇ ਇੱਥੇ ਖੜੇ ਹਾਂ 8 ਵਜੇ ਦੇ, ਅਜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। 112 ਤੇ ਫੋਨ ਕੀਤਾ ਜੀ, ਉਹ ਕਹਿੰਦੇ ਤੁਹਾਡੀ ਕੰਪਲੇਨ ਨੋਟ ਹੈ, ਐਸਐਸਪੀ ਸਾਹਿਬ ਨੂੰ ਦੱਸ ਦਿੱਤਾ ਗਿਆ, ਲੇਕਿਨ ਅਜੇ ਤੱਕ ਕੋਈ ਟੀਮ ਨਹੀਂ ਪਹੁੰਚੀ ਇੱਥੇ। ਉਸ ਤੋਂ ਬਾਅਦ ਅਸੀਂ ਇੱਕ ਜੋ ਡੀਸੀ ਦਫ਼ਤਰ ਮੀਟਿੰਗ ਰੂਮ ਬਣਿਆ ਹੈ, ਉੱਥੇ ਵੀ ਫੋਨ ਕੀਤਾ ਸੀਗਾ, ਉਹ ਕਹਿੰਦੇ ਕਿ ਇੱਥੇ ਆਪਣੇ ਡੀਸੀ ਦੀਨਾਨਗਰ ਦੀ ਡਿਊਟੀ ਲੱਗੀ ਹੋਈ ਹੈ। ਵੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਕਿ ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਤੇ ਨਾਲ ਪਟਵਾਰੀ ਨੂੰ ਭੇਜਿਆ, ਅਜੇ ਤੱਕ ਅਸੀਂ ਤੇ ਕੋਈ ਦੇਖਿਆ ਨਹੀਂ ਅਜੇ ਤੱਕ ਪਹੁੰਚਿਆ ਕੋਈ।
ਹੁਣ ਮਾਪੇ ਪਰੇਸ਼ਾਨ ਨੇ ਸਾਰੇ?
ਬਹੁਤ ਪਰੇਸ਼ਾਨ ਹੈ ਸਰ ਬੱਚੇ ਸਾਡੇ। ਅਸੀਂ ਗਏ ਸੀ ਅੱਗੇ, ਪੈਦਲ ਵੀ ਗਏ ਸੀ, ਲੱਕ ਤੋਂ ਉੱਪਰ ਪਾਣੀ ਹੈ, ਇੱਥੇ ਅਸੀਂ ਜਾ ਨਹੀਂ ਸਕਦੇ। ਕੁਝ ਮਾਪੇ ਗਏ ਵੀ ਹੋਏ, 10 12 ਬੰਦੇ ਗਏ ਅੱਗੇ, ਅਜੇ ਤੱਕ ਸਕੂਲ ਵਿੱਚ ਪਹੁੰਚੇ ਹੋਣੇ, 3 ਘੰਟੇ ਲੱਗ ਗਏ ਉਹਨਾਂ ਨੂੰ ਜਾਣ ਵਾਸਤੇ ਅਜੇ, ਲੇਕਿਨ ਜਾਨ ਬੱਚੇ ਕੱਢਣ ਦਾ ਕੋਈ ਸਾਧਨ ਨਹੀਂ ਬਣ ਰਿਹਾ। ਸਾਡੀ ਸਰਕਾਰ ਇਹੀ ਅਪੀਲ ਹੈ ਕਿ ਬੱਚਿਆਂ ਨੂੰ ਜਲਦੀ ਜਲਦੀ ਸੁਰੱਖਿਅਤ ਬਾਹਰ ਕੱਢਿਆ ਜਾਵੇ।
ਬਿਲਕੁਲ, ਇਹ ਮਾਪੇ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੱਚੇ ਉੱਥੇ ਫਸੇ ਹੋਏ ਨੇ। ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ, ਕਿਉਂਕਿ ਥੱਲੇ ਪਾਸੇ ਪੂਰਾ ਪਾਣੀ ਜਿਹੜਾ ਵਾ ਭਰ ਚੁੱਕਿਆ, 10 ਤੋਂ 15 ਫੁੱਟ ਜਿਹੜਾ ਪਾਣੀ ਭਰ ਚੁੱਕਿਆ, ਬੱਚੇ ਜਿਹੜੇ ਦੂਸਰੀ ਮੰਜ਼ਿਲ ਦੇ ਵਿੱਚ ਹੈਗੇ ਨੇ। ਇਹ ਤੁਸੀਂ ਦੱਸ ਦਿਓ ਜੀ, ਬੱਚੇ ਤੁਹਾਡੇ ਕਿਹੜੀ ਕਲਾਸ 'ਚ ਪੜ੍ਹਦੇ ਹੈਗੇ ਨੇ ਤੇ ਕੀ ਹਾਲਾਤ ਨੇ ਉੱਥੇ ਦੇ ਹੁਣ?
ਸਰ, 9th class 'ਚ ਬੱਚਾ ਮੇਰਾ ਜਸ਼ਨਦੀਪ ਸਿੰਘ। ਸਰ, ਅਜੇ ਤਾਂ ਵੈਸੇ ਸਾਨੂੰ ਕਾਲ ਕਰ ਰਹੇ ਹਾਂ, ਉਹਨਾਂ ਦਾ ਸਵਿਚ ਆਫ ਆ ਰਿਹਾ, ਕੋਈ ਉਹਨਾਂ ਨਾਲ ਗੱਲ ਨਹੀਂ ਹੋ ਰਹੀ। ਤੇ ਸਰ, ਮੈਂ ਤਾਂ ਉਹਨਾਂ ਨੂੰ ਕੱਲ੍ਹ ਵੀ ਕਾਲ ਕੀਤੀ ਸੀ ਕਿ ਮੈਂ ਆਪਣਾ ਬੱਚੇ ਨੂੰ ਜਾ ਕੇ ਲੈ ਆਵਾਂ, ਤੇ ਕਹਿੰਦੇ ਨਹੀਂ, ਇਹ ਸੇਫ ਹੈ, ਕੋਈ ਗੱਲ ਨਹੀਂ ਹੈ ਇਦਾਂ ਦੀ, ਤੁਸੀਂ ਰਹਿਣ ਦਿਓ। ਅਸੀਂ ਤਾਂ ਕੱਲ੍ਹ ਹੀ, ਸਾਨੂੰ ਥੋੜਾ ਪਹਿਲਾਂ ਹੀ ਦੱਸ ਦਿੰਦੇ ਤਾਂ ਅਸੀਂ ਕੱਲ੍ਹ ਹੀ ਬੱਚੇ ਨੂੰ ਲੈ ਆਉਣਾ ਸੀ। ਸਾਡੇ ਇੱਧਰ ਰਿਸ਼ਤੇਦਾਰੀ, ਉਹਨਾਂ ਨੇ ਦੱਸ ਦਿੱਤਾ ਸੀ ਕਿ ਮਤਲਬ ਇੱਧਰ ਪਾਣੀ ਆ ਗਿਆ ਏ, ਤਾਂ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਆਪਣੇ ਬੱਚੇ ਲੈ ਆਉਂਦੇ ਹਾਂ। ਕਹਿੰਦੇ ਕੋਈ ਗੱਲ ਨਹੀਂ ਹੈ, ਸਭ ਸੇਫ ਹੈ, ਤੁਸੀਂ ਬੇਫਿਕਰ ਰਹੋ। ਤੇ ਅਸੀਂ ਕੱਲ੍ਹ ਹੀ ਬੱਚੇ ਲੈ ਆਉਂਦੇ, ਥੋੜਾ ਜਿਹਾ ਸਾਨੂੰ ਅਲਰਟ ਕਰ ਦਿੰਦੇ ਕਿ ਬੱਚੇ ਤੁਹਾਡੇ ਇੱਦਾਂ, ਤਾਂ ਅਸੀਂ ਕੱਲ੍ਹ ਹੀ ਲੈ ਆਉਂਦੇ। ਅੱਜ ਸਾਨੂੰ ਮਤਲਬ ਹੁਣ ਸਾਨੂੰ ਪਰੇਸ਼ਾਨੀ ਸਾਨੂੰ ਹੋ ਰਹੀ ਹੈ ਨਾ, ਜਿੰਨੇ ਚਿਰ ਬੱਚੇ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਤਾਂ ਅਸੀਂ ਪਰੇਸ਼ਾਨੀ ਆ ਨਾ।
ਉਹ ਗੱਲ ਹੋਈ ਬੱਚਿਆਂ ਨਾਲ ਅੰਦਰ ਵੀ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ?
ਸਰ, ਅਜੇ ਤਾਂ ਕੋਈ ਗੱਲ ਨਹੀਂ ਹੈ, ਕਹਿ ਰਹੇ ਪਾਣੀ ਕਾਫੀ ਆ, ਪਾਣੀ ਦਾ ਵਹਾਅ ਵਾਧਾ ਜਾਣ ਡਿਆ ਕਹਿੰਦੇ। ਹਾਂਜੀ।
ਸਰ, ਉਹ ਵੇਖੋ, ਬੱਚੇ ਲੈ ਕੇ ਆਪ ਆਉਂਦੇ ਪੇਰੈਂਟਸ, ਉਹ ਵੇਖੋ ਮੇਰਾ।
ਪੇਰੈਂਟਸ ਆਪ?
ਹਾਂ, ਮੇਰਾ ਹਸਬੈਂਡ ਆਪ ਸਵੇਰ ਦਾ 7 ਵਜੇ ਦਾ ਗਿਆ ਬੇਟੇ ਨੂੰ ਲੈਣ ਤੁਰ ਕੇ ਪਾਣੀ ਦੇ ਵਿੱਚੋਂ ਦੀ। ਹਾਂਜੀ, ਹੁਣ ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਬੱਚੇ ਨੂੰ ਮੋਢਿਆਂ ਚੁੱਕ ਕੇ ਲੈ ਆਉਣਾ, ਇੱਥੇ ਕੋਈ ਨਹੀਂ ਉਹਨਾਂ ਨੇ ਲਿਆਂਦੀ ਅਜੇ ਤੱਕ, ਕੋਈ ਬੋਟ ਨਹੀਂ ਆਈ, ਕੋਈ ਸਹੂਲਤ ਨਹੀਂ ਮਿਲੀ ਅਜੇ ਤੱਕ।
ਕਿੰਨਾ ਟਾਈਮ ਲੱਗ ਗਿਆ ਬੱਚਿਆਂ ਤੱਕ ਪਹੁੰਚਣ ਤੱਕ?
3 ਘੰਟੇ ਲੱਗੇ ਸਰ। ਇੱਥੋਂ ਸਾਰਾ 3 ਕਿਲੋਮੀਟਰ ਵਾ ਇੱਥੋਂ।
ਸਰ, ਅਸੀਂ ਸਵੇਰ ਦੇ ਖੜੇ ਆ ਇੱਥੇ,
ਹਾਂਜੀ, ਤੁਰ ਕੇ ਗਏ ਪਾਣੀ ਦੇ ਵਿੱਚੋਂ, ਤਿੰਨ ਚਾਰ ਪੇਰੈਂਟਸ ਹੋਰ ਗਏ ਨਾਲ ਉਹਨਾਂ ਦੇ।
ਸਵੇਰ ਦੇ ਖੜੇ ਆ, ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ ਆ।
ਹਾਂਜੀ, ਪ੍ਰਿੰਸੀਪਲ ਸਰ ਨੂੰ ਜੇ ਫੋਨ ਕਰਦੇ, ਉਹ ਫੋਨ ਨਹੀਂ ਚੁੱਕਦੇ, ਕੋਈ ਟੀਚਰ ਫੋਨ ਨਹੀਂ ਚੁੱਕਦਾ ਪਿਆ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹੁਣ ਜਿਹੜੇ ਮਾਪੇ ਨੇ ਉਹ ਖੁਦ 3 ਘੰਟੇ ਲਗਾ ਕੇ ਨਵੋਦਿਆ ਸਕੂਲ ਦੇ ਵਿੱਚ ਪਹੁੰਚੇ ਹੈਗੇ ਨੇ, ਮੋਢਿਆਂ ਤੇ ਆਪਣੇ ਬੱਚਿਆਂ ਨੂੰ ਚੁੱਕ ਕੇ ਲਿਆ ਰਹੇ ਹੈਗੇ ਨੇ। ਦੱਸਿਆ ਜਾ ਰਿਹਾ ਕਿ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਾਣੀ ਜਿਹੜਾ ਵਾ ਉਹ ਵਧਦਾ ਜਾ ਰਿਹਾ ਹੈਗਾ, ਜਿਸ ਤੋਂ ਬਾਅਦ ਮਾਪੇ ਜਿਹੜੇ ਨੇ ਖੁਦ ਬੱਚਿਆਂ ਤੱਕ ਪਹੁੰਚ ਕਰ ਰਹੇ ਨੇ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਵਾ ਉਹਨਾਂ ਤੱਕ ਨਹੀਂ ਪਹੁੰਚਿਆ ਹੈਗਾ। ਹਾਲਾਂਕਿ ਹੁਣ ਕਿਹਾ ਜਾ ਰਿਹਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਬੋਟਾਂ ਦਾ ਇੰਤਜ਼ਾਮ ਜਿਹੜਾ ਵਾ ਕੀਤਾ ਜਾ ਰਿਹਾ ਹੈਗਾ ਵਾ, ਤੇ ਅਜੇ ਤੱਕ ਮਾਪਿਆਂ ਦੇ ਵਿੱਚ ਕਾਫੀ ਚਿੰਤਾ ਹੈਗੀ। ਮਾਪਿਆਂ ਦਾ ਕਹਿਣਾ ਹੈਗਾ ਕਿ ਉਹਨਾਂ ਦੇ ਬੱਚਿਆਂ ਨੂੰ ਜਲਦ ਤੋਂ ਜਲਦ ਸੁਰੱਖਿਅਤ ਜਿਹੜਾ ਵਾ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਨਾਕਾਮੀ ਬਣਦੀ ਹੈਗੀ ਆ ਕਿ ਜਿਸ ਤਰ੍ਹਾਂ ਦੇ ਨਾਲ Punjab ਸਰਕਾਰ ਦੇ ਵੱਲੋਂ 30 ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਲੇਕਿਨ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਘਰ ਕਿਉਂ ਨਹੀਂ ਪਹੁੰਚਾਇਆ ਗਿਆ? ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, spokesman tv, Gurdaspur.